Monsoon ਇਸ ਵਾਰੀ ਕਮਜ਼ੋਰ ਵਿਖਾਈ ਦੇ ਰਿਹਾ ਹੈ, ਲਿਹਾਜ਼ਾ ਮਹਿੰਗਾਈ ਦੀ ਵੱਧਦੀ ਜਾ ਰਹੀ ਗੱਲ ਚੰਡੀਗੜ ਦੀ ਕਰੀਏ ਤਾਂ 2 ਹਫ਼ਤੇ ਪਹਿਲਾਂ 15 ਰੁਪਏ ਕਿਲੋ ਵਿਕਣ ਵਾਲਾ ਟਮਾਟਰ ਹੁਣ 30 ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਹੈ, ਯਾਨੀ ਕਿ 15 ਦਿਨਾਂ ਦੇ ਵਿੱਚ ਟਮਾਟਰ ਦੀਆਂ ਕੀਮਤਾਂ ਦੁੱਗਣੀਆਂ ਹੋ ਗਈਆਂ ਨੇ। ਇਸ ਤੋਂ ਇਲਾਵਾ ਪਿਆਜ਼ ਵੀ ਆਮ ਜਨਤਾ ਦੇ ਹੰਝੂ ਕਢਾ ਰਿਹਾ ਹੈ। ਬਾਜ਼ਾਰ ਦੇ ਵਿੱਚ ਪਿਆਜ਼ 30 ਤੋਂ 40 ਰੁਪਏ ਕਿਲੋ ਵਿਕ ਰਿਹਾ ਹੈ, ਯਾਨੀ ਕਿ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਹੈ। ਮੋਦੀ ਸਰਕਾਰ ਤੋਂ ਜਿਸ ਤਰ੍ਹਾਂ ਲੋਕ ਆਸ ਲਗਾਏ ਬੈਠੇ ਸੀ ਕਿ ਮਹਿੰਗਾਈ ਨੂੰ ਕਾਬੂ ਪਾਉਣ ਦੇ ਵਿੱਚ, ਮਹਿੰਗਾਈ ਤੋਂ ਨਿਜਾਤ ਦਿਵਾਉਣ ਦੇ ਵਿੱਚ ਆਮ ਜਨਤਾ ਦੀ ਕੁਝ ਨਾ ਕੁਝ ਮਦਦ ਜ਼ਰੂਰ ਕਰੇਗੀ ਮੋਦੀ ਸਰਕਾਰ, ਪਰ ਫਿਲਹਾਲ ਪੈਟਰੋਲ ਡੀਜ਼ਲ ਦੇ ਭਾਅ ਜਿੱਥੇ ਵਧਾਏ ਗਏ, ਉੱਥੇ ਹੀ ਹੁਣ ਮਹਿੰਗਾਈ ਖਾਣ ਪੀਣ ਦੀਆਂ ਚੀਜ਼ਾਂ ਤੇ ਵੀ ਵਿਖਾਈ ਦੇ ਰਹੀ ਹੈ। ਪਿਆਜ਼ ਤੇ ਆਲੂ ਤੋਂ ਬਾਅਦ ਹੁਣ ਟਮਾਟਰ ਦੀਆਂ ਕੀਮਤਾਂ ਵੀ ਸਿਰ ਚੜ੍ਹ ਕੇ ਬੋਲ ਰਹੀਆਂ ਨੇ, ਯਾਨੀ ਕਿ ਖਾਣੇ ਦੀ ਥਾਲੀ ਦੇ ਵਿੱਚ ਸਬਜ਼ੀਆਂ ਨੂੰ ਖੂਬਸੂਰਤ ਤੇ ਸਵਾਦ ਦੇਣ ਵਾਲਾ ਟਮਾਟਰ ਹੁਣ ਆਮ ਜਨਤਾ ਦੀ ਪਹੁੰਚ ਦੇ ਵਿੱਚੋਂ ਬਾਹਰ ਹੋ ਗਿਆ। ਆਮ ਜਨਤਾ ਹੁਣ ਟਮਾਟਰ ਖਾਣ ਤੋਂ ਵੀ ਦੂਰ ਹੋ ਗਈ ਹੈ, ਕਿਉਂਕਿ 35 ਤੋਂ 40 ਰੁਪਏ ਕਿਲੋ ਦੇ ਹਿਸਾਬ ਨਾਲ ਟਮਾਟਰ ਦੇ ਭਾਅ ਜਿਹੜੇ ਉਹ ਵੱਧ ਗਏ ਨੇ। ਪਿਆਜ਼ ਨੇ ਜਿੱਥੇ ਆਮ ਜਨਤਾ ਦੇ ਹੰਝੂ ਕਢਾਏ ਨੇ, ਉੱਥੇ ਹੀ ਟਮਾਟਰ ਵੀ ਹੋਰ ਟੈਨਸ਼ਨ ਲੈ ਕੇ ਆਇਆ।